ਭਾਈ ਬਚਿੱਤਰ ਸਿੰਘ ਜੀ ਕੌਣ ਸਨ? ਭਾਈ ਬਚਿੱਤਰ ਸਿੰਘ ਭਾਈ ਮਨੀ ਸਿੰਘ ਜੀ ਦੇ ਪੁੱਤਰ ਸਨ। ਦੁਨੀ ਚੰਦ ਕੌਣ ਸੀ? ਦੁਨੀ ਚੰਦ ਮਜੀਠੇ ਦੇ ਰਹਿਣ ਵਾਲੇ ਭਾਈ ਸ਼ਾਲੋ ਦੇ ਪੋਤਰੇ ਸਨ। ਦੁਨੀ ਚੰਦ ਨੂੰ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਜਦੋਂ ਪਹਾੜੀ ਰਾਜਿਆਂ ਦਾ ਹਾਥੀ ਕਿਲ੍ਹੇ ਦਾ ਦਰਵਾਜ਼ਾ ਢਾਉਣ ਵਾਸਤੇ ਆਇਆ ਤਾਂ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਦੁਨੀ ਚੰਦ ਨੂੰ ਹੁਕਮ ਕੀਤਾ ਵੀ ਹਾਥੀ ਦਾ ਮੁਕਾਬਲਾ ਸਾਡਾ ਦੁਨੀ ਚੰਦ ਕਰੇਗਾ। ਜਦੋਂ ਦੁਨੀ ਚੰਦ ਨੂੰ ਇਹ ਹੁਕਮ ਦਿੱਤਾ ਗਿਆ ਤਾਂ ਉਹ ਘਬਰਾ ਗਿਆ। ਉਹ ਰਾਤੋਂ ਰਾਤ ਹੀ ਕਿਲ੍ਹੇ ਚੋਂ ਭੱਜਣ ਲੱਗਾ ਤਾਂ ਕਿਲ੍ਹੇ ਤੋਂ ਜਿਹੜੀ ਰੱਸੀ ਉਹਨੇ ਲਮਕਾਈ ਸੀ ਉਹ ਟੁੱਟ ਕੇ ਜਿਹੜੀ ਕਿਲ੍ਹੇ ਦੀ ਖੱਡ ਹੁੰਦੀ ਹੈ ਉਹਦੇ ਵਿੱਚ ਡਿੱਗ ਜਾਂਦਾ ਹੈ ਅਤੇ ਉਸ ਦੀ ਲੱਤ ਟੁੱਟ ਜਾਂਦੀ ਹੈ। ਸਭ ਤੋਂ ਪਹਿਲਾਂ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਦੁਨੀ ਚੰਦ ਨੂੰ ਹਾਥੀ ਦਾ ਮੁਕਾਬਲਾ ਕਰਨ ਵਾਸਤੇ ਕਿਹਾ ਸੀ, ਪਰ ਜਦੋਂ ਸਵੇਰ ਹੁੰਦੀ ਏ ਤਾਂ ਸਿੰਘਾਂ ਦੇ ਵਿੱਚ ਇਹ ਖਬਰ ਫੈਲ ਜਾਂਦੀ ਵੀ ਦੁਨੀ ਚੰਦ ਕਿਲ੍ਹੇ ਵਿੱਚੋਂ ਭੱਜ ਗਿਆ ਹੈ। ਫਿਰ ਸਿੰਘਾਂ ਅੱਗੇ ਇਹ ਫੈਸਲਾ ਕੀਤਾ ਜਾਂਦਾ ਵੀ ਹੁਣ ਹਾਥੀ ਦਾ ਮੁਕਾਬਲਾ ਕੌਣ ਕਰੇਗਾ। ਫਿਰ ਭਾਈ ਬਚਿੱਤਰ ਸਿੰਘ ਨੂੰ ਗੁਰੂ ਗੋਬਿੰਦ ਪਾਤਸ਼ਾਹ ਜੀ ਹੁਕਮ ਲਾਉਂਦੇ ਨੇ ਤਾਂ ਭਾਈ ਬਚਿੱਤਰ ਸਿੰਘ ਜੀ ਸੱਤ ਬਚਨ ਕਹਿ ਕੇ ਹੁਕਮ ਮੰਨਦੇ ਨੇ। ਤਾਂ ਕਹਿੰਦੇ ਨੇ, ਪਾਤਸ਼ਾਹ ਜੀ, ਜੇ ਤੁਸੀਂ ਵੀਹ ਹਾਥੀਆਂ ਦੀ ਵੀ ਗੱਲ ਕਰਦੇ ਤਾਂ ਮੈਂ ਵੀਹ ਹਾਥੀਆਂ ਨਾਲ ਵੀ ਲੜ ਜਾਂਦਾ। ਸੋ ਪਾ ਭਾਈ ਬਚਿੱਤਰ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮ ਨੂੰ ਮੰਨਿਆ। ਕੋਟਲਾ ਨਿਹੰਗ ਖਾਨ ਕੌਣ ਸੀ? ਕੋਟਲਾ ਨਿਹੰਗ ਖਾਨ ਰੋਪੜ ਦਾ ਰਹਿਣ ਵਾਲਾ ਸੀ। ਜਦੋਂ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਰੋਪੜ ਵੱਲੋਂ ਸ਼ਾਹੀਆਂ ਫੌਜਾਂ ਦਾ ਹਮਲਾ ਹੋਇਆ, ਕੋਟਲਾ ਨਿਹੰਗ ਖਾਂ ਕੌਣ ਸੀ? ਕੋਟਲਾ ਨਿਹੰਗ ਖਾਨ ਰੋਪੜ ਦਾ ਰਹਿਣ ਵਾਲਾ ਸੀ। ਜਦੋਂ ਗੁਰੂ ਗੋਬਿੰਦ ਪਾਤਸ਼ਾਹ ਜੀ ਨੂੰ ਇਹ ਖਬਰ ਮਿਲੀ ਕਿ ਰੋਪੜ ਵਾਲੀ ਸਾਈਡ ਤੋਂ ਮੁਗਲ ਫੌਜਾਂ ਆ ਰਹੀਆਂ ਨੇ, ਤਾਂ ਭਾਈ ਬਚਿੱਤਰ ਸਿੰਘ ਜੀ ਨੂੰ ਗੁਰੂ ਗੋਬਿੰਦ ਪਾਤਸ਼ਾਹ ਜੀ ਨੇ ਸੌ ਸਿੰਘਾਂ ਦਾ ਜਥਾ ਲੈ ਕੇ ਭੇਜਿਆ। ਇਹਨਾਂ ਸ਼ਾਹੀ ਫੌਜਾਂ ਦੇ ਨਾਲ ਲੜਦੇ ਲੜਦੇ ਭਾਈ ਜਿਹੜੇ ਬਚਿੱਤਰ ਸਿੰਘ ਜੀ ਉਹ ਕਾਫੀ ਜ਼ਖਮੀ ਹੋ ਜਾਂਦੇ ਨੇ। ਜ਼ਖਮੀ ਹਾਲਤ ਦੇ ਵਿੱਚ ਉਹ ਬੇਹੋਸ਼ ਹੋ ਜਾਂਦੇ ਨੇ।
ਜਦੋਂ ਭਾਈ ਬਚਿੱਤਰ ਸਿੰਘ ਜੀ ਦੇ ਕੋਲ ਸ਼ਾਹੀ ਫੌਜਾਂ ਆਣ ਕੇ ਦੇਖਦੀਆਂ ਟਟੋਲਦੀਆਂ ਨੇ, ਤਾਂ ਉਹ ਉਹਨਾਂ ਨੂੰ ਮਰਿਆ ਹੋਇਆ ਸਮਝ ਕੇ ਚਲੇ ਜਾਂਦੇ ਨੇ। ਇਸ ਤੋਂ ਬਾਅਦ ਭਾਈ ਬਚਿੱਤਰ ਸਿੰਘ ਜੀ ਨੂੰ ਜਦੋਂ ਹੋਸ਼ ਆਉਂਦੀ ਹੈ, ਤਾਂ ਉਹਨਾਂ ਨੂੰ ਪਤਾ ਸੀ ਵੀ ਗੁਰੂ ਗੋਬਿੰਦ ਪਾਤਸ਼ਾਹ ਜੀ ਕੋਟਲਾ ਨਿਹੰਗ ਖਾਂ ਵਿਖੇ ਹੋਣਗੇ, ਤਾਂ ਉਹ ਉੱਥੋਂ ਦਰੁਸਤ ਜਦੋਂ ਹੁੰਦੇ ਨੇ ਤਾਂ ਉੱਥੇ ਪਹੁੰਚ ਜਾਂਦੇ ਨੇ। ਭਾਈ ਬਚਿੱਤਰ ਸਿੰਘ ਜੀ ਉੱਥੇ ਜਦੋਂ ਪਹੁੰਚਦੇ ਨੇ ਤਾਂ ਗੁਰੂ ਗੋਬਿੰਦ ਪਾਤਸ਼ਾਹ ਜੀ ਨੂੰ ਕਹਿੰਦੇ ਨੇ ਵੀ ਇਹ ਜਿਹੜਾ ਸਾਡਾ ਭਾਈ ਬਚਿੱਤਰ ਸਿੰਘ ਹੈ, ਸਾਡਾ ਲਾਡਲਾ ਗੁਰਸਿੱਖ ਹੈ, ਇਹਦਾ ਧਿਆਨ ਰੱਖਣਾ, ਕਿਤੇ ਜ਼ਾਲਮਾਂ ਦੇ ਹੱਥ ਨਾ ਲੱਗ ਜਾਵੇ। ਬੀਬੀ ਮੁਮਤਾਜ਼ ਕੋਟਲਾ ਨਿਹੰਗ ਖਾਂ ਦੀ ਪੁੱਤਰੀ ਸੀ। ਜਦੋਂ ਸ਼ਾਹੀ ਫੌਜਾਂ ਕੋਟਲਾ ਨਿਹੰਗ ਖਾਂ ਵਿਖੇ ਪਹੁੰਚਦੀਆਂ ਨੇ ਤਾਂ ਕੋਟਲਾ ਨਿਹੰਗ ਖਾਂ ਨੂੰ ਮਹਿਸੂਸ ਹੋਇਆ ਵੀ ਸ਼ਾਹੀ ਫੌਜਾਂ ਇੱਥੇ ਪਹੁੰਚ ਕੇ ਹਰ ਇੱਕ ਕਮਰੇ ਦੀ ਤਲਾਸ਼ੀ ਕਰਨਗੀਆਂ। ਤਾਂ ਕੋਟਲਾ ਨਿਹੰਗ ਖਾਂ ਨੇ ਭਾਈ ਬਚਿੱਤਰ ਸਿੰਘ ਜੀ ਵਾਲੇ ਕਮਰੇ 'ਚ, ਜਿਸ ਕਮਰੇ ਵਿੱਚ ਭਾਈ ਬਚਿੱਤਰ ਸਿੰਘ ਜੀ ਸਨ, ਉਸ ਕਮਰੇ ਵਿੱਚ ਹੀ ਆਪਣੀ ਪੁੱਤਰੀ ਮੁਮਤਾਜ਼ ਨੂੰ ਭੇਜ ਦਿੱਤਾ ਤੇ ਦਰਵਾਜ਼ਾ ਬੰਦ ਕਰ ਲਿਆ। ਜਦੋਂ ਸ਼ਾਹੀ ਫੌਜਾਂ ਆਈਆਂ, ਤਲਾਸ਼ੀ ਕਰਨ ਲੱਗੀਆਂ ਕਮਰਿਆਂ ਦੀਆਂ, ਤਾਂ ਕੋਟਲਾ ਨਿਹੰਗ ਖਾਂ ਨੇ ਕਿਹਾ ਵੀ ਇਸ ਕਮਰੇ ਦੇ ਵਿੱਚ ਮੇਰੀ ਪਤਨੀ ਤੇ ਉਸਦਾ ਪੁੱਤਰ ਹੈ। ਸ਼ਾਹੀ ਫੌਜਾਂ ਨੇ ਆਵਾਜ਼ ਦੇ ਕੇ ਕਿਹਾ ਤਾਂ ਅੰਦਰੋਂ ਮੁਮਤਾਜ਼ ਨੇ ਬੋਲਿਆ, ਜਰਨੈਲ ਸਾਹਿਬ, ਅੰਦਰ ਮੇਰੇ ਪਤੀ ਤੇ ਮੈਂ ਹਾਂ। ਸ਼ਾਹੀ ਫੌਜਾਂ ਉੱਥੋਂ ਚਲੇ ਜਾਂਦੀਆਂ ਹਨ। ਤਾਂ ਬੀਬੀ ਮੁਮਤਾਜ਼ ਨੇ ਉਸ ਦਿਨ ਤੋਂ ਹੀ। ਗੁਰਮੁਖ ਪਿਆਰਿਓ, ਇਤਿਹਾਸ ਨਾਲ ਸੰਬੰਧਿਤ ਜਾਣਕਾਰੀ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਸ਼ੇਅਰ ਵੀ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।